ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਉਮੀਦ ਕਰਦਾ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ, ਇਹ ਹੈ Savannah ਕੰਪਨੀ ਦਾ 7501। ਮੈਂ ਕੋਈ ਇਹਦੀ ਮਸ਼ਹੂਰੀ ਨਹੀਂ ਕਰਦਾ, ਮੈਂ ਤਾਂ ਤੁਹਾਨੂੰ ਵੈਸੇ ਦੱਸਦਾ ਵੀ ਕੋਈ ਕੁਛ ਆਂਹਦਾ, ਕੋਈ ਕੁਛ ਆਂਹਦਾ, ਕੋਈ ਆਂਹਦਾ 6 ਫੁੱਟ ਕੱਦ ਹੋ ਜਾਂਦਾ, ਕੋਈ ਕਹਿੰਦਾ ਛੋਟਾ ਰਹਿ ਜਾਂਦਾ। ਪਰ ਆਪਣੇ ਮੈਂ ਤੁਹਾਨੂੰ ਦੱਸਦਾ ਵੀ ਡੱਬ ਵਾਲੀ ਏਰੀਏ ਦੇ ਵਿੱਚ ਲੱਗਿਆ ਹੋਇਆ ਇਹ। 2 ਨੰਬਰ ਪਾਣੀ ਹੈ, ਜ਼ਮੀਨ ਵੀ ਕੋਈ ਬਾਹਲੀ ਤਕੜੀ ਨਹੀਂ, ਜਿਹਨੂੰ ਆਪਾਂ ਰੇਸਲੇ ਜਿਹੇ ਵਾਹਣ ਕਹਿ ਦਿੰਦੇ ਹਾਂ, ਦਰਮਿਆਨੇ ਹਲਕੇ ਜਿਹੇ, ਉਹੋ ਜਿਹੀ ਜ਼ਮੀਨ ਹੈ। ਅਤੇ ਇਹਦੀ ਜਿਹੜੀ ਪਨੀਰੀ, ਆਪਾਂ ਗੱਲ ਕਰੀਏ ਵੀ ਪਨੀਰੀ ਬੀਜੀ ਸੀਗੀ ਇਹਦੀ 22 ਮਈ ਨੂੰ ਅਤੇ 26 ਜੂਨ ਨੂੰ ਇਹਦੀ ਟਰਾਂਸਪਲਾਂਟਿੰਗ ਹੋਈ ਹੈ। ਝੋਨਾ ਵਾਹਣ 'ਚ ਲੱਗਿਆ ਹੋਇਆ ਅਤੇ ਕੱਦ ਹੈ ਜਿਹੜਾ ਇਹਦਾ, ਉਹ ਹੈਗਾ ਤਕਰੀਬਨ ਲੱਕ ਤੋਂ ਥੋੜ੍ਹਾ ਜਿਹਾ ਉੱਚਾ ਵੀ 3.5 ਫੁੱਟ ਮੰਨੋ, 3.5 ਫੁੱਟ ਇਹਦਾ ਕੱਦ ਹੈ। ਅਤੇ ਹੁਣ ਝੋਨਾ ਜਿਹੜਾ ਇਸ ਟਾਈਮ ਇਹ ਵੀਰ ਜੀ ਪੂਰਾ ਗੋਭ 'ਚ ਹੈ, 100 ਦਾ 100% ਆ ਤੁਸੀਂ ਦੇਖ ਰਹੇ ਹੋ ਗੋਭ 'ਚ। ਇਹਨੇ ਬਸ ਥੋੜ੍ਹੇ ਜਿਹੇ ਦਿਨਾਂ 'ਚ ਹੁਣ ਨਿੱਸਰ ਜਾਣਾ, ਵਿੱਚ ਵਿੱਚ ਨਿੱਸਰ ਵੀ ਗਿਆ। ਅਤੇ ਸਪਰੇਅ ਦੀ ਗੱਲ ਕਰੀਏ ਇਹਦੇ ਉੱਤੇ, ਪਹਿਲਾਂ ਤਾਂ ਤੁਹਾਨੂੰ ਰੇਹ ਦੀ ਗੱਲ ਕਰਦੇ ਹਾਂ। ਦਰਮਿਆਨਾ ਜਿਹਾ ਵਾਹਣ, ਅਸੀਂ 3 ਗੱਟੇ 'ਚ ਵੀਰੇ ਯੂਰੀਆ ਦੇ ਪਾਏ ਹੋਏ ਆ, 15 ਕਿੱਲੋ ਜਿੰਕ ਪਾਈ ਹੋਈ ਹੈ 21% ਵਾਲੀ, 8 ਕਿੱਲੋ ਜਿੰਕ ਪਾਈ ਹੋਈ ਆ ਅਸੀਂ 33% ਵਾਲੀ। ਇਹ ਝੋਨਾ ਪਹਿਲਾਂ ਰੁਕ ਜੇ ਗਿਆ ਸੀਗਾ, ਫਿਰ ਸਾਨੂੰ 8 ਕਿੱਲੋ ਜਿੰਕ 33% ਵਾਲੀ ਪਾਉਣੀ ਪਈ, ਇੱਕ ਗੱਟਾ ਯੂਰੀਆ ਦਾ ਵੀ ਵੱਧ ਪਾਉਣਾ ਪਿਆ। ਅਤੇ ਹੁਣ ਝੋਨਾ ਇਹ ਤਕਰੀਬਨ ਹੈਗਾ ਵੀ 3.5 ਫੁੱਟ ਇਹਦਾ ਕੱਦ ਹੋਣਾ। ਅਤੇ ਸਪਰੇਅ ਦੇ ਉੱਤੇ ਆਪਾਂ ਇੱਕ ਕਰੀ ਸੀਗੀ, ਉਹ ਵੀ ਬਸ ਮੀਂਹ ਜਿਹੇ 'ਚ ਕਰੀ ਸੀ, ਕਿਉਂ ਨਸਾਰੇ ਤੋਂ ਪਹਿਲਾਂ ਕਰੀ ਸੀ ਵੀ ਕੋਈ ਇਹ 'ਚ ਕਹਿੰਦੇ ਆ ਵੀ ਇਹਦੀ ਮੁੰਜਰ ਦੇ ਉੱਤੇ ਜਿਹੜਾ ਹਲਦੀ ਰੋਗ ਜਿਹਾ ਆ ਜਾਂਦਾ ਜਾਂ ਕੋਈ ਫੰਗਸ ਦੀ ਬਿਮਾਰੀ ਇਹਨੂੰ ਜ਼ਿਆਦਾ ਆਉਂਦੀ ਹੈ, ਉਹਦਾ ਕਰਕੇ ਆਪਾਂ ਨੋਰਮਲ ਜਿਹੀ ਸਪਰੇਅ ਕਰੀ ਸੀ ਹੈਗਜ਼ਾਕੋਨਾਜ਼ੋਲ ਅਤੇ ਬੈਲਡਾ, ਅਤੇ ਵਿੱਚ ਉਹਦੇ ਆਪਾਂ ਕੋਰਾਜਨ ਪਾਤੀ ਸੀ। ਅਤੇ ਪੱਤਾ ਲਪੇਟ ਹੈ ਜਿਹੜੀ ਉਹ ਇਸ 'ਤੇ ਹਜੇ ਮੌਜੂਦ ਹੈਗੀ, ਉਹ ਮਰੀ ਨਹੀਂ, ਆ ਬੈਠੀ। ਸਪਰੇਅ ਨੇ ਵੀਰੋ ਕੋਈ ਅਸਰ ਨਹੀਂ ਕਰਿਆ ਇਹ 'ਤੇ। ਸਪਰੇਅ ਲੱਗਦਾ ਵੀ ਪੱਤਾ ਲਪੇਟ ਵਾਲੀ ਜਿਹੜੀ ਆਪਾਂ ਨੂੰ ਕਰਨੀ ਪਊਗੀ। ਅਤੇ ਇਹਦੀਆਂ ਮੁੰਜਰਾਂ 'ਤੇ ਕਹਿੰਦੇ ਆ, ਆਪਾਂ ਮੈਂ ਵੀਡੀਓ ਦੇਖ ਕੇ, ਖੈਰ ਵੈਰਾਈਟੀ ਤਾਂ ਲਾਈ ਸੀ ਇਹ, ਅਤੇ ਉਹ ਕਹਿੰਦੇ ਵੀ ਇਹਦੀਆਂ ਮੁੰਜਰਾਂ 'ਤੇ ਜਿਹੜਾ ਹਲਦੀ ਰੋਗ ਵਾਲੀਆਂ ਗੰਢਾਂ ਜਿਹੀਆਂ ਬਹੁਤ ਬਣਦੀਆਂ। ਫਿਲਹਾਲ ਖੈਰ ਹਜੇ ਮੁੰਜਰਾਂ ਜਿਹੜੀਆਂ ਇਹਦੀਆਂ ਸਾਫ਼ ਹੈ ਵੀਰੋ।
ਬਾਕੀ ਆਪਾਂ ਜੇ ਇਹਦੇ 'ਤੇ ਕੋਈ ਬਿਮਾਰੀ ਆਈ ਤਾਂ ਤੁਹਾਨੂੰ ਉਹ ਵੀ ਵੀਡੀਓ ਪਾਵਾਂਗੇ। ਇਹਦੇ ਝਾੜ ਬਾਰੇ ਵੀ ਵੀਡੀਓ ਪਾਵਾਂਗੇ ਵੀ ਆਪਣੇ ਦਰਮਿਆਨਾ ਵਾਹਣ ਦੇ ਵਿੱਚ ਦਰਮਿਆਨੇ ਪਾਣੀ 'ਚ 2 ਨੰਬਰ ਪਾਣੀ 'ਤੇ ਕਿੰਨਾ ਕੁ ਝਾੜ ਇਹ ਦਿੰਦੀ ਹੈ, ਗਾਹਾਂ ਇਹਦੀ ਵਿਕਣ 'ਚ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਨਹੀਂ ਆਉਂਦੀ, ਕਿਹੇ ਜਿਹੇ ਇਹਦੇ ਦਾਣੇ ਹੈ, ਉਹ ਦਾਣੇ ਬਣਨ ਤੋਂ ਪਤਾ ਲੱਗੂ। ਹਜੇ ਤਾਈਂ ਜਿਹੜੀ ਮੁੰਜਰ ਹੈ ਉਹ ਇਕੱਲੀ ਬਾਹਰ ਹੀ ਨਿਕਲੀ ਹੋਈ ਹੈ ਅਤੇ ਦਾਣਾ ਹਜੇ ਕਿਸੇ ਪਾਸੇ ਕੋਈ ਬਣਿਆ ਨਹੀਂ। ਇੱਕ ਆਪਣੇ ਕੋਲੇ ਇਹ ਵਰਾਇਟੀ ਆ Savannah ਵਾਲਿਆਂ ਦੀ 7501 ਅਤੇ ਦੂਜੀ ਵਰਾਇਟੀ ਹੈ ਜੀ ਆਪਣੇ ਕੋਲੇ, ਦੂਜੀ ਵਰਾਇਟੀ ਹੈ ਉਹ ਹੈਗੀ ਹੈ 7301।
ਤੇ ਜਿਹੜੀ
ਅਤੇ ਆਪਾਂ ਉਹ 7301 ਬਾਰੇ ਵੀ ਵੀਡੀਓ ਪਾਵਾਂਗੇ, ਉਹ ਵੀ ਪੂਰੀ ਗੋਭ 'ਤੇ ਹੈ ਇੱਕ ਅੱਧੇ ਦਿਨ 'ਚ, ਅਤੇ ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਆਪਾਂ ਖੇਤੀ ਰਿਲੇਟਡ ਕੋਈ ਲੋਕਾਂ ਵਾਂਗੂ ਗੱਪ ਸ਼ੱਪ ਤਾਂ ਮਾਰਦੇ ਨਹੀਂ, ਜਿਹੜਾ ਝਾੜ ਹੋਇਆ ਉਹ ਦੱਸਾਂਗੇ ਅਤੇ ਖੇਤੀ ਰਿਲੇਟਡ ਹੀ ਆਪਾਂ ਵੀਡੀਓ ਪਾਉਂਦੇ ਹਾਂ। ਹਾਂ, ਗੱਲ ਕਰਨੀ ਇੱਕ ਭੁੱਲ ਗਏ ਸੀ, ਇਹਦੇ ਵਿੱਚ ਕੋਈ ਪਦਾਨ, ਕੋਈ ਫਟੇਰਾ ਜਾਂ ਕੋਈ ਆਪਾਂ ਗਰੋਥ ਪ੍ਰਮੋਟਰ ਪ੍ਰੋਡਕਟ ਹੈ ਜਿਹੜੇ ਆਪਾਂ ਨਹੀਂ ਪਾਏ ਹੋਏ।
ਉਹ
ਗਰੋਥ ਪ੍ਰਮੋਟਰ ਵਗੈਰਾ ਜਿਹੜੇ ਪ੍ਰੋਡਕਟ ਆਉਂਦੇ ਆ ਉਹ ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਪਾਇਆ ਹੋਇਆ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਰੋ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਵੀਰਾਂ ਨੇ ਇਹ ਵਰਾਇਟੀ Savannah ਲਾ ਰੱਖੀ ਹੈ ਉਹ ਜ਼ਰੂਰ ਦੱਸਿਓ, ਕੋਈ ਡਿੱਗਣ ਡੁੱਗਣ ਦੀ ਸ਼ਿਕਾਇਤ ਆਉਂਦੀ ਹੈ। ਆਪਣੇ ਤਾਂ ਬਈ ਲਾਏ ਤੋਂ ਅਤੇ ਆਪਾਂ ਨੂੰ ਤਾਂ ਵੱਢੇ ਤੋਂ ਪਤਾ ਲੱਗੂ ਵੀ ਕਿਹੋ ਜਿਹੀ ਵਰਾਇਟੀ ਆਪਣੇ ਵਾਹਣਾਂ 'ਚ ਕਿਵੇਂ ਰਹਿੰਦੀ ਹੈ ਇਹ। ਇਹਦੇ ਵਾਸਤੇ ਆਪਾਂ ਪੂਰਾ ਫੁੱਲ ਝਾੜ ਝੂੜ ਦਾ ਜਿਵੇਂ ਇਹਦਾ ਕੋਈ ਰੁਝਾਨ ਆਏ ਉਸ ਤਰ੍ਹਾਂ ਦੀ ਵੀਡੀਓ ਤੁਹਾਡੇ ਸਾਹਮਣੇ ਜ਼ਰੂਰ ਪਾਵਾਂਗੇ, ਉਹ 'ਚ ਕੋਈ ਕਿੰਤੂ ਪਰੰਤੂ ਨਹੀਂ ਰੱਖਦੇ। ਹੁਣ ਅਗਲੀ ਵੀਡੀਓ ਪਾਵਾਂਗੇ ਜਿਹੜੀ ਉਹ 7301 ਬਾਰੇ ਪਾਵਾਂਗੇ। ਧੰਨਵਾਦ ਜੀ।